ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਹੈ। ਯੂਨੀਵਰਸਿਟੀ ਦੇ ਵੀਸੀ ਨੂੰ ਕਮੇਟੀ ਦੇ ਵਿੱਚੋਂ SGPC ਨੇ ਬਾਹਰ ਕੱਢ ਦਿੱਤਾ ਹੈ। ਇਹ ਫੈਸਲਾ ਉਸ ਤੋਂ ਬਾਅਦ ਆਇਆ ਜਦੋਂ ਵੀਸੀ ਦੀ ਰਾਸ਼ਟਰੀ ਸਵੈਮ ਸੇਵਕ ਸੰਘ ਯਾਨੀ ਕਿ RSS ਦੇ ਮੁਖੀ ਮੋਹਨ ਭਾਗਵਤ ਦੇ ਨਾਲ ਮੁਲਾਕਾਤ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ। ਉਸ ਵੀਡੀਓ ਦੇ ਵਿੱਚ ਵੀਸੀ ਦੇ ਵੱਲੋਂ RSS ਮੁਖੀ ਨੂੰ ਸਰ ਸਰ ਕਹਿ ਕੇ ਬੁਲਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਤਾਂ ਵੱਡੀ ਕਾਰਵਾਈ ਕਰਦਿਆਂ ਉਹਨਾਂ ਨੂੰ ਸ਼ਿਕਾਇਤਾਂ ਵੀ ਪੁੱਜੀਆਂ ਸਨ। ਇਸੇ ਕਰਕੇ ਉਹਨਾਂ ਨੂੰ ਕਮੇਟੀ ਦੇ ਵਿੱਚੋਂ ਸੰਗਤ ਦੇ ਰੋਸੇ ਕਾਰਨ ਬਾਹਰ ਕੱਢਣ ਦਾ ਕਾਰਨ ਦੱਸਿਆ ਗਿਆ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ GNDU ਦੇ ਵੀਸੀ ਮੰਚ ਦੇ ਅੱਗੇ ਖੜੇ ਹੋ ਕੇ RSS chief Mohan Bhagwat ਨੂੰ ਕਿਸੇ ਵਿਸ਼ੇ ਤੇ ਜਾਣਕਾਰੀ ਦੇ ਰਹੇ ਨੇ। ਇਸ ਘਟਨਾ ਨੇ ਵਿਵਾਦ ਇੰਨਾ ਖੜਾ ਕਰ ਦਿੱਤਾ ਹੈ ਤਾਂ SGPC ਨੂੰ ਇਸ ਮਾਮਲੇ ਦੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਉਹਨਾਂ ਨੂੰ ਕਮੇਟੀ ਦੇ ਵਿੱਚੋਂ ਬਾਹਰ ਕੱਢਣਾ ਪਿਆ। ਉਸ ਮੌਕੇ ਗੱਲਬਾਤ ਕੀ ਹੋਈ ਸੀ, ਤੁਸੀਂ ਵੀ ਸੁਣ ਲਵੋ।
प्रोफेसर करमजीत सिंह गुरु नानक देव यूनिवर्सिटी अमृतसर से। मैं सुबह का सुन रहा था, बहुत से बिंदु मैंने नोट करे हैं। तो तीन बातें जो अभी हमने गुरु नानक यूनिवर्सिटी में शुरू करी हैं। एक तो हमने प्री PhD course work में प्रोफेसर घंटी मूर्ति जी से मिलकर IIT Indore वालों से हमने एक <clears throat> syllabus बनाया जिसमें भारतीय ज्ञान परंपरा का 2 क्रेडिट का कोर्स हम हर बच्चे को प्री PhD course में करवाना शुरू कर दिया है। ये हमने पास कर दिया, ये पहली बात हमने करी। दूसरी बात, हमने सर एक सिख स्टडी चेयर शुरू करी है, क्योंकि उसमें हमने ऋग्वेदा से जो सर्वे सुखिनो भवन्तु से जो बात शुरू होती है और गुरु नानक देव जी का जो उपदेश है कि सर्व का भला, उसको लिंक करने के लिए हमने एक चेयर एस्टेब्लिश कर ली है और उस पर हमने कार्य शुरू कर दिया है, क्योंकि जो हमारी परंपरा है उसको हम एकजुट में ला सकते हैं। तीसरी बात, 2 मिनट सर, पंजाबी का जो है उसको हमने IT के साथ लिंक करके we want to. अब तीन बातें जो हैं वो मैं चाहता हूं कि एक तो हम लोग भी करना चाहते हैं ज्ञान सभा, लेकिन पर्यावरण संरक्षण के लिए गुरु हरराय साहब जी ने काफी काम करा है, वो काम बहुत बढ़िया हो सकता है। ये पंजाब में पापड़ इंडस्ट्री अमृतसर में खास करके है, उसके लिए अगर हमें गाइडेंस मिल जाए वो कर सकते हैं। और जो बिंदु आज के हैं अगर सर्कुलेट कर दिए जाए हमें, वो सारे हम इम्प्लीमेंट करने की कोशिश करें।
ਦੱਸ ਦਈਏ ਕਿ ਵੀਡੀਓ ਜਿਵੇਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਉਹਨਾਂ ਨੂੰ ਕਮੇਟੀ 'ਚੋਂ ਬਾਹਰ ਕੱਢਣ ਦੇ ਲਈ ਲਗਾਤਾਰ ਸਿੱਖ ਸੰਗਤਾਂ ਦੇ ਵੱਲੋਂ ਦਬਾਅ ਵੀ ਪਾਇਆ ਗਿਆ। ਸ਼੍ਰੋਮਣੀ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਨੇ ਦੱਸਿਆ ਕਿ ਇਤਰਾਜ਼ ਸਾਨੂੰ ਕਾਫੀ ਪ੍ਰਾਪਤ ਹੋਏ, ਜਿਸ ਦੇ ਮੱਦੇਨਜ਼ਰ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਹ ਫੈਸਲਾ ਲਿਆ ਹੈ। ਇਸ ਮਾਮਲੇ ਦੇ ਵਿੱਚ ਜਲੰਧਰ ਤੋਂ ਕਾਂਗਰਸੀ ਵਿਧਾਇਕ ਅਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਨੇ ਸਭ ਤੋਂ ਪਹਿਲਾਂ ਇਤਰਾਜ਼ ਜ਼ਾਹਿਰ ਕੀਤਾ ਸੀ। ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਵੀਡੀਓ ਸਾਂਝੀ ਕਰਦਿਆਂ ਹੋਇਆਂ ਉਹਨਾਂ ਨੇ ਲਿਖਿਆ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਦੇ ਵੱਲੋਂ RSS ਮੁਖੀ ਅੱਗੇ ਨਤਮਸਤਕ ਹੋ ਕੇ ਗੱਲਾਂ ਸਮਝਾਉਣਾ ਵੱਡੇ ਸਵਾਲ ਖੜੇ ਕਰ ਰਿਹਾ ਹੈ।
ਪ੍ਰਗਟ ਸਿੰਘ ਨੇ ਇਹ ਦੋਸ਼ ਲਗਾਏ ਸਨ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਰਐਸਐਸ ਨੂੰ ਸਿੱਖਿਆ ਪ੍ਰਣਾਲੀ, ਖਾਸ ਕਰਕੇ ਯੂਨੀਵਰਸਿਟੀਆਂ ਦੇ ਕੰਟਰੋਲ ਹਾਸਲ ਕਰਨ ਦੇ ਵਿੱਚ ਮਦਦ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਆਪ ਸਰਕਾਰ ਪਹਿਲਾਂ ਹੀ ਕੇਂਦਰੀ ਸਿੱਖਿਆ ਨੀਤੀ ਲਾਗੂ ਕਰਕੇ ਸੱਜੇ ਪੱਖੀ ਏਜੰਡੇ ਪ੍ਰਤੀ ਆਪਣੀ ਵਫਾਦਾਰੀ ਦਿਖਾ ਚੁੱਕੀ ਹੈ। ਦੱਸ ਦਈਏ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਨੂੰ ਸ੍ਰੀ Akal Takhat Sahib ਦੇ ਜਥੇਦਾਰਾਂ ਦੇ ਸੇਵਾ ਨਿਯਮਾਂ ਦੇ ਸਬੰਧ ਵਿੱਚ ਜੋ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੇ ਵਿੱਚੋਂ ਹੁਣ ਹਟਾ ਦਿੱਤਾ ਗਿਆ ਹੈ।